ਇੱਕ ਦਿਨ ਨਾ ਜੀ ਦਰਿਆ ਦੇ ਕਿਨਾਰੇ ਇੱਕ ਫਕੀਰ ਤੁਰਿਆ ਜਾ ਰਿਹਾ ਹੈ। ਫਕੀਰ ਤੁਰਿਆ ਜਾ ਰਿਹਾ, ਆਪਣੀ ਮੌਜ ਦੇ ਵਿੱਚ ਰੰਗਿਆ ਹੋਇਆ ਫਕੀਰ ਹੈ, ਬੰਦਗੀ ਵਿੱਚ ਭਿੱਜੀ ਹੋਈ ਰੂਹ ਹੈ। ਇੰਨੇ ਨੂੰ ਨਾ ਸਾਹਮਣਿਓਂ ਇੱਕ ਮਨੁੱਖ ਉਹ ਕੁਝ ਦਾਣੇ ਚੱਬਦਾ ਆਉਂਦਾ ਹੈ। ਜਦੋਂ ਉਹ ਦਾਣੇ ਚੱਬਦਾ ਹੋਇਆ ਉਸ ਫਕੀਰ ਦੇ ਕੋਲੋਂ ਲੰਘ ਗਿਆ, ਤੇ ਜਦੋਂ ਕੋਲੋਂ ਲੰਘ ਰਿਹਾ ਸੀ ਤੇ ਫਕੀਰ ਉਹਦੇ ਵੱਲ ਦੇਖ ਕੇ ਹੱਸੇ। ਜਦੋਂ ਫਕੀਰ ਜੀ ਹੱਸੇ ਤੇ ਉਹ ਮਨੁੱਖ ਥੋੜ੍ਹਾ ਜਿਹਾ ਹੈਰਾਨ ਹੋਇਆ ਵੀ ਇਹ ਫਕੀਰ ਮੇਰੇ ਵੱਲ ਵੇਖ ਕੇ ਹੱਸਿਆ ਹੈ। ਉਹ ਬੰਦਾ ਵਾਪਸ ਆਉਂਦਾ ਹੈ ਜੀ ਤੇ ਫਕੀਰ ਨੂੰ ਕਹਿਣ ਲੱਗਾ, "ਫਕੀਰ ਜੀ, ਤੁਸੀਂ ਮੇਰੇ ਵੱਲ ਵੇਖ ਕੇ ਹੱਸੇ ਹੋ?" ਫਕੀਰ ਕਹਿਣ ਲੱਗਾ, "ਨਹੀਂ ਸੱਜਣਾ, ਤੇਰੇ ਵੱਲ ਵੇਖ ਕੇ ਨਹੀਂ ਹੱਸਿਆ, ਪਰ ਕਰਤਾਰ ਦੀ ਕੁਦਰਤ ਵੇਖ ਕੇ, ਉਸ ਨਿਰੰਕਾਰ ਦੇ ਰੰਗ ਤਮਾਸ਼ੇ ਦੇਖ ਕੇ ਖੁਸ਼ੀ ਹੋਈ ਹੈ।" ਕਹਿਣ ਲੱਗਾ, "ਜੀ ਫਿਰ ਵੀ ਵੇਖਿਆ, ਮੇਰੇ ਵੱਲ ਹੱਸੇ ਹੋ, ਕੋਈ ਨਾ ਕੋਈ ਗੱਲ ਤੇ ਹੋਵੇਗੀ ਨਾ।" ਤੇ ਫਕੀਰ ਬੜੇ ਪਿਆਰ ਵਾਲੇ ਸਨ। ਕਹਿਣ ਲੱਗੇ, "ਸੱਜਣਾ, ਗੱਲ ਫਿਰ ਇਹ ਹੈ ਵੀ ਆਹ ਜਿਹੜੇ ਤੇਰੇ ਹੱਥ ਵਿੱਚ ਦੋ ਦਾਣੇ ਬਾਕੀ ਨੇ ਨਾ," ਕਿਉਂਕਿ ਉਹ ਦਾਣੇ ਚੱਬਦਾ ਹੋਇਆ ਮਨੁੱਖ ਜਾ ਰਿਹਾ ਸੀ, "ਇਹ ਦੋ ਦਾਣਿਆਂ ਵਿੱਚੋਂ ਇੱਕ ਦਾਣੇ ਤੇ ਕਿਸੇ ਹੋਰ ਦਾ ਨਾਮ ਲਿਖਿਆ ਹੈ। ਤੇ ਕਮਾਲ ਦੀ ਗੱਲ ਹੈ ਵੀ ਤੂੰ ਦਾਣੇ ਚੱਬਦਾ ਜਾ ਰਿਹਾ ਹੈ ਤੇ ਇਹ ਦਾਣੇ ਵੀ ਤੂੰ ਚੱਬਣ ਦੇ ਲਈ ਤਿਆਰ ਹੈ ਜਿਹੜੇ ਸਿਰਫ ਦੋ ਰਹਿ ਗਏ ਨੇ। ਤੇ ਸਾਨੂੰ ਹਾਸਾ ਆ ਗਿਆ ਵੀ ਦੇਖੋ, ਜਿਹਦਾ ਦਾਣੇ ਤੇ ਨਾਮ ਲਿਖਿਆ, ਉਹ ਅਜੇ ਪਿੱਛੇ ਫਿਰਦਾ ਹੈ।" ਕਹਿੰਦੇ ਜਦੋਂ ਇੰਨੀ ਗੱਲ ਕਹੀ ਨਾ, ਉਹ ਮਨੁੱਖ ਇੱਕ ਵਾਰ ਤੇ ਵਿਸਮਾਦ ਹੋ ਗਿਆ ਜੀ, ਹੈਰਾਨ ਹੋ ਗਿਆ। ਕਹਿੰਦਾ, "ਕਮਾਲ ਦੀ ਗੱਲ ਹੈ, ਮੇਰੇ ਹੱਥ ਵਿੱਚ ਦੋ ਦਾਣੇ ਨੇ, ਇਹ ਮੈਂ ਚੱਬਦਾ ਹੋਇਆ ਆ ਰਿਹਾ ਵਾਂ, ਇਹ ਵੀ ਚੱਬ ਲੈਣੇ ਨੇ, ਇਹਨਾਂ ਦਾਣਿਆਂ ਤੇ ਕਿਸੇ ਹੋਰ ਦਾ ਨਾਮ ਕਿਵੇਂ ਹੋ ਸਕਦਾ ਹੈ?" ਫਕੀਰ ਕਹਿਣ ਲੱਗਾ, "ਫਿਰ ਸੱਜਣਾ, ਸਾਨੂੰ ਤੇ ਏਦਾਂ ਹੀ ਹਾਸਾ ਆ ਗਿਆ ਨਾ।" ਕਹਿੰਦੇ ਕਾਹਲੀ ਦੇ ਨਾਲ ਉਸ ਬੰਦੇ ਨੇ ਨਾ ਜੀ ਉਹ ਦੋਵੇਂ ਦਾਣੇ ਮੂੰਹ ਵਿੱਚ ਪਾ ਲਏ। ਜਦੋਂ ਦੋਵੇਂ ਦਾਣੇ ਮੂੰਹ ਵਿੱਚ ਪਾਏ ਚੱਬਣ ਦੇ ਲਈ ਕਾਹਲੀ ਦੇ ਨਾਲ ਵੀ ਮੈਂ ਫਕੀਰ ਦੇ ਬਚਨ ਨੂੰ ਝੂਠਾ ਕਰ ਦੇਵਾਂ, ਤੇ ਉਹ ਇੱਕ ਦਾਣਾ ਉਹਦੇ ਗਲੇ ਵਿੱਚ ਅਟਕ ਗਿਆ। ਕਈ ਵਾਰੀ ਆਪਾਂ ਗੌਰ ਕਰਿਓ, ਪ੍ਰਸ਼ਾਦਾ ਵੀ ਛਕਦੇ ਹੋਈਏ ਨਾ ਜੀ, ਕਾਹਲੀ ਦੇ ਨਾਲ ਬੁਰਕੀ ਜੇ ਮੂੰਹ ਵਿੱਚ ਤੋੜ ਕੇ ਪਾਈਏ ਤੇ ਉਹ ਬੁਰਕੀ ਆਪਣੇ ਗਲੇ ਵਿੱਚ ਅਟਕ ਜਾਂਦੀ ਹੈ, ਸੰਘ ਵਿੱਚ ਅੜ ਜਾਂਦੀ ਹੈ। ਜਦੋਂ ਕਾਹਲੀ ਦੇ ਨਾਲ ਉਹ ਦਾਣੇ ਉਹਦੇ ਗਲੇ ਵਿੱਚ ਅਟਕੇ, ਇੱਕ ਦਾਣਾ ਗਾਂਹ ਨਾ ਗਿਆ ਤੇ ਉਹਨੂੰ ਬੜੀ ਤਕਲੀਫ ਹੋਈ ਬੰਦੇ ਨੂੰ। ਤੇ ਫਕੀਰ ਫਿਰ ਦਇਆ ਦੇ ਘਰ ਵਿੱਚ ਆਇਆ, ਕਹਿਣ ਲੱਗਾ, "ਪਿਆਰਿਆ, ਸੂਰਜ ਵੱਲ ਨੂੰ ਮੂੰਹ ਕਰ ਜਰਾ।" ਜਦੋਂ ਉਹਨੇ ਸੂਰਜ ਵੱਲ ਦੇਖਿਆ ਤੇ ਆਪਾਂ ਦੇਖਦੇ ਹਾਂ ਸੂਰਜ ਵੱਲ ਗੌਰ ਨਾਲ ਤੱਕੀਏ ਤੇ ਇੱਕਦਮ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਸੂਰਜ ਵੱਲ ਤੱਕਿਆ, ਉਹਨੇ ਛਿੱਕ ਮਾਰੀ ਤੇ ਜਦੋਂ ਛਿੱਕ ਮਾਰੀ ਤੇ ਉਹ ਜਿਹੜਾ ਉਹਦੇ ਗਲੇ ਵਿੱਚ ਅਟਕਿਆ ਹੋਇਆ ਦਾਣਾ ਭੋਏਂ ਤੇ ਡਿੱਗਾ ਏ। ਜਦੋਂ ਭੋਏਂ ਤੇ ਡਿੱਗਾ, ਇੰਨੇ ਨੂੰ ਕਹਿੰਦੇ ਇੱਕ ਉੱਡਦਾ ਹੋਇਆ ਪੰਛੀ ਆਇਆ ਜੀ। ਉਸ ਪੰਛੀ ਨੇ ਇੱਕਦਮ ਉਹ ਦਾਣਾ ਚੁਗਿਆ, ਮੂੰਹ ਵਿੱਚ ਪਾਇਆ ਤੇ ਅਗਾਂਹ ਉਡਾਰੀ ਮਾਰ ਗਿਆ। ਉਹ ਮਨੁੱਖ ਇੱਕਦਮ ਦੰਗ ਰਹਿ ਗਿਆ ਕਿ ਇਸ ਫਕੀਰ ਨੇ ਕਿੱਡੇ ਕਮਾਲ ਦੀ ਗੱਲ ਕਹੀ ਸੀ ਤੇ ਉਦਾਂ ਹੀ ਹੋਇਆ। ਉਹ ਫਕੀਰ ਦੇ ਪੈਰੀਂ ਪੈ ਗਿਆ। ਫਕੀਰ ਕਹਿਣ ਲੱਗਾ, ਨਹੀਂ ਸੱਜਣਾ, ਆਪਾਂ ਸਾਰੇ ਉਸ ਅਕਾਲ ਪੁਰਖ ਦੇ ਬੱਚੇ ਆਂ। ਜੇ ਝੁਕਣਾ ਹੀ ਹੈ ਤੇ ਉਸ ਪਰਮਾਤਮਾ ਅੱਗੋਂ ਝੁਕਣਾ ਚਾਹੀਦਾ, ਮੈਂ ਵੀ ਤੇਰੇ ਵਰਗਾ ਹੀ ਆਂ। ਪਰ ਕਿੱਡੀ ਵੱਡੀ ਇਹ ਰਿਜਕ ਦੀ ਖੇਡ ਹੈ ਜੀ। ਸਤਿਗੁਰੂ ਨੇ ਗੁਰਬਾਣੀ ਵਿੱਚ ਮੋਹਰ ਲਾਈ ਏ ਇਸ ਗੱਲ ਤੇ। ਪਾਤਸ਼ਾਹ ਕਹਿੰਦੇ ਨੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਮਹਾਰਾਜ ਜੀ ਕਹਿੰਦੇ ਬਿਲਕੁਲ, ਜਿੱਥੇ ਜਿਹਦਾ ਦਾਣਾ ਪਾਣੀ ਲਿਖਿਆ ਹੁੰਦਾ ਹੈ, ਬੰਦੇ ਦਾ ਚੋਗ ਉਹਨੂੰ ਉੱਥੇ ਖਿੱਚ ਕੇ ਲੈ ਜਾਂਦਾ ਹੈ। ਇੱਥੋਂ ਇੱਕ ਗੱਲ ਇਹ ਵੀ ਆਪਾਂ ਨੂੰ ਦ੍ਰਿੜ ਕਰਨੀ ਚਾਹੀਦੀ ਹੈ, ਇਹ ਵੀ ਗੱਲ ਪੱਕੀ ਕਰਨੀ ਚਾਹੀਦੀ ਹੈ ਕਿ ਅਕਾਲ ਪੁਰਖ ਨੇ ਸਾਰਿਆਂ ਦਾ ਹੀ ਰਿਜਕ ਲਿਖਿਆ ਹੈ, ਦਾਣਾ ਪਾਣੀ ਸਭ ਦਾ ਹੀ ਲਿਖਿਆ ਹੈ। ਆਪਾਂ ਰਿਜਕ ਦੀ ਦਿਨ ਰਾਤ ਚਿੰਤਾ ਕਰਦੇ ਆਂ, ਕਰਨਾ ਹੈ ਤੇ ਉਸ ਨਿਰੰਕਾਰ ਨੂੰ ਚੇਤੇ ਕਰੀਏ ਜੀ।